ਤੁਹਾਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ ਹੈ ਜਾਂ ਅਸਤੀਫਾ ਦਿੱਤਾ ਜੀ?
ਸਿੰਪਲ ਦੋ ਅੱਖਰਾਂ 'ਚ ਲਿਖ ਕੇ ਭੇਜਿਆ ਵੀ ਸ਼ਾਇਦ ਮੈਨੂੰ ਕੋਈ ਕਾਲ ਆਏਗੀ ਜਾਂ ਕੁਛ ਆਏਗਾ, ਪਰ ਨਹੀਂ। ਡਾਕਟਰ ਚੀਮਾ ਦੀ ਵੀ ਸੋਚ ਮਾੜੀ ਹੈ, ਮੈਂ ਸਮਝਦਾ ਪਾਰਟੀ ਦੀ ਵੀ ਸੋਚ ਮਾੜੀ ਹੈ, ਪ੍ਰਧਾਨ ਦੀ ਵੀ ਸੋਚ ਮਾੜੀ ਹੈ।
ਤੁਸੀਂ ਪਾਰਟੀ ਦੇ ਖਿਲਾਫ ਗਤੀਵਿਧੀਆਂ ਕੀਤੀਆਂ।
ਸਾਬਤ ਕਰ ਦੇਣ ਜੀ, ਕਹਿਣਾ ਬੜਾ ਸੌਖਾ। ਮੈਂ ਕਹਿਣਾ ਡਾਕਟਰ ਚੀਮਾ ਚੋਰ ਹੈ, ਉਹ ਚੋਰ ਬਣ ਜਾਏਗਾ? ਕੱਢ ਕੇ ਬਾਹਰ ਮਾਰਿਆ, ਨਾਦਰਸ਼ਾਹੀ ਹੁਕਮ, ਇੱਦਾਂ ਪੋਲੀਟੀਕਲ ਪਾਰਟੀਆਂ ਚੱਲਦੀਆਂ।
ਤੁਸੀਂ ਅਸਤੀਫਾ ਕਿਉਂ ਦਿੱਤਾ ਜੀ?
ਪ੍ਰਧਾਨ ਦਾ ਬਿਆਨ ਆਉਂਦਾ ਵੀ ਇਹ ਤਾਂ ਮੈਂ ਵੈਸੇ ਹੀ ਮਾਫੀ ਮੰਗ ਲਈ। ਅਕਾਲ ਤਖਤ ਦਾ ਮਖੌਲ ਉਡਾਇਆ
ਕਿਹਨਾਂ ਨੇ?
ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਅੱਜ ਤੱਕ ਕਿਸੇ ਨੇ ਚੈਲੰਜ ਨਹੀਂ ਕੀਤਾ, ਇਹ ਪਹਿਲੀ ਵਾਰ ਹੋਇਆ ਵੀ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ। ਔਰ ਸੁਖਬੀਰ ਸਿੰਘ ਬਾਦਲ ਦੀ ਸੋਚ ਦੇਖ ਲਓ ਜੇ।
ਤੁਹਾਨੂੰ ਅਕਾਲੀ ਦਲ ਦੀ ਸੋਚ ਵਧੀਆ ਨਹੀਂ ਲੱਗੀ?
ਨਹੀਂ ਲੱਗੀ ਜੀ।
ਅਕਾਲੀ ਦਲ 'ਚ ਰਹੇ ਹੋ, ਹੁਣ ਤੁਹਾਨੂੰ ਸੁਖਬੀਰ ਸਿੰਘ ਬਾਦਲ ਦੀ ਸੋਚ ਮਾੜੀ
ਨਹੀਂ, ਮਾੜੀ ਲੱਗਦੀ ਹੈ ਜੀ, ਜਦੋਂ ਆਪਾਂ ਅਕਾਲ ਤਖਤ ਸਾਹਿਬ ਨਾਲ ਪੰਗਾ ਲੈਣ ਲੱਗ ਗਏ।
ਇਸ ਮਹੀਨੇ 'ਚ ਤੁਸੀਂ ਕਿਉਂ ਨਹੀਂ ਬੋਲੇ ਜੀ?
ਬੋਲੇ ਜੀ, ਜਦੋਂ ਅਕਾਲ ਤਖਤ ਦੇ ਜਥੇਦਾਰ ਨੂੰ ਜਾਂ ਦੂਜੇ ਸਿੰਘ ਸਾਹਿਬ ਨੂੰ ਰਿਮੂਵ ਕੀਤਾ, ਉੱਧਰ ਬੋਲੇ ਅਸੀਂ।
ਜਦੋਂ ਤੁਸੀਂ ਅਸਤੀਫਾ ਦਿੰਦੇ ਹੋ, ਇਹ ਤੋਂ ਪਹਿਲਾਂ ਤੁਸੀਂ ਕਹਿ ਰਹੇ ਹੋ ਕਿ ਵੀ ਸੁਖਬੀਰ ਬਾਦਲ ਦੀ ਸੋਚ ਮਾੜੀ ਹੈ। ਜਿੱਦਣ ਤੁਸੀਂ ਅਸਤੀਫਾ ਦਿੰਦੇ ਹੋ, ਉਹ ਤੋਂ ਪਹਿਲਾਂ ਤੁਸੀਂ ਝਿੰਜਰ ਉਹਨਾਂ ਨਾਲ ਜੱਫੀਆਂ ਵੀ ਪਾਉਂਦੇ ਹੋ ਜੀ। ਉਦੋਂ ਤੁਹਾਨੂੰ ਲੱਗਿਆ ਕਿ ਵੀ ਅਕਾਲੀਆਂ ਦੀ ਸੋਚ ਮਾੜੀ ਹੈ?
ਨਹੀਂ, ਮੈਂ ਦੱਸਦਾ।
ਹੁਣ ਤੱਕ ਤੁਹਾਡੇ ਤੱਕ ਕੌਣ ਅਪਰੋਚ ਕਰ ਰਿਹਾ ਵੀ ਆ ਜਾਓ ਸਾਡੀ ਪਾਰਟੀ ਦੇ ਵਿੱਚ ਰਲ ਲਓ?
ਨਵੇਂ ਅਕਾਲੀ ਦਲ ਨੇ ਅਪਰੋਚ ਕੀਤਾ, ਬੀਜੇਪੀ ਨੇ ਵੀ ਕੀਤਾ, ਕਾਂਗਰਸ ਨੇ ਵੀ ਕੀਤਾ। ਮੈਂ ਤਾਂ ਹੀ ਤਾਂ ਕਹਿ ਰਿਹਾ ਉਹ ਸੋਚ ਬੈਟਰ ਹੈ ਅਕਾਲੀ ਦਲ ਨਾਲੋਂ।
ਤੁਸੀਂ ਕਿਹਾ ਕਿ ਵੀ ਅਕਾਲੀ ਦਲ ਨੀਚੇ ਡਿੱਗ ਰਿਹਾ, ਉਹਦਾ ਗ੍ਰਾਫ ਵੀ ਨੀਚੇ ਡਿੱਗ ਰਿਹਾ। ਅਕਾਲੀ ਦਲ ਅਕਾਲੀ ਦਲ ਤਾਂ ਕਹਿ ਰਿਹਾ ਕਿ ਵੀ ਅਸੀਂ
ਗਿਰ ਗਿਆ ਜੀ। ਬਹੁਤ ਉੱਪਰ ਉੱਠ ਕੇ, ਬਹੁਤ ਉੱਪਰ ਉੱਠ ਕੇ, ਉੱਪਰ ਗੁਰੂ ਮਹਾਰਾਜ ਕੋ।
ਬਾਦਲ ਇਹ ਵੀ ਗੱਲ ਬੋਲ ਰਹੇ ਨੇ ਕਿ ਵੀ ਮੈਂ ਮੁੱਖ ਮੰਤਰੀ ਬਣ ਕੇ ਆਉਂਗਾ।
ਮੈਂ ਜੀ ਅਕਾਲੀ ਦਲ ਉਹ ਅਸਮਾਨ ਨਾਲ ਛੂ ਗਿਆ। ਐਸਜੀਪੀਸੀ ਦੇ ਪੈਸੇ ਵਰਤ ਕੇ ਕਹੀਏ ਵੀ ਅਸੀਂ ਤਾਂ ਹੜ੍ਹਾਂ ਵਾਸਤੇ ਆਹ ਦੇ ਦਿੱਤਾ। ਮੈਂ ਤਾਂ ਇਹਨਾਂ ਨੂੰ ਚੰਗੇ ਤਾਂ ਪੰਜਾਬੀ ਦੇ ਸਿੰਗਰਸ ਨੇ, ਮਲਕੀਰਤ ਔਲਖ 30 ਕਰੋੜ ਤੋਂ ਉੱਪਰ ਚਲੇ ਗਿਆ ਜੀ।
ਅਕਾਲੀ ਦਲ ਦੇਖੋ ਜੀ ਮਦਦ ਕਰ।
ਐਸਜੀਪੀਸੀ ਦੇ ਪੈਸੇ ਵਰਤ ਕੇ ਕਹੀਏ ਵੀ ਅਸੀਂ ਤਾਂ ਹੜ੍ਹਾਂ ਵਾਸਤੇ ਆਹ ਦੇ ਦਿੱਤਾ। ਮੈਂ ਤਾਂ ਇਹਨਾਂ ਨੂੰ ਚੰਗੇ ਤਾਂ ਪੰਜਾਬੀ ਦੇ ਸਿੰਗਰਸ ਨੇ।
ਤੁਸੀਂ ਕੀ ਕੀਤਾ ਜੀ?
ਹਾਂਜੀ?
ਤੁਸੀਂ ਕੀ ਕੀਤਾ?
ਅਸੀਂ ਅਕਾਲੀ ਦਲ 'ਚ ਸੀਗੇ, ਅਸੀਂ ਕੀ ਕੀਤਾ? ਅਸੀਂ ਫੋਟੋਆਂ ਖਿਚਾਈਆਂ, 10-10 ਦੇ 20-20 ਦੇ ਨੋਟ ਥੱਦੇ ਦਿਖਾਤੇ ਵੀ ਆਹ ਦੇ ਰਹੇ ਹਾਂ ਅਸੀਂ।
ਕਹਿੰਦੇ ਜੀ ਕਿ ਵੀ ਬੀਜੇਪੀ 'ਚ ਜਾਣ ਦੀਆਂ ਚਰਚਾਵਾਂ ਵੀ ਉੱਠ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਵੱਡੇ ਝਟਕੇ ਲੱਗੇ, ਦੋ ਵੱਡੇ ਲੀਡਰ, ਇੱਕ ਪਾਸੇ ਅਨਿਲ ਜੋਸ਼ੀ ਜਿਹੜੇ ਕਿ ਅਕਾਲੀ ਦਲ ਨੂੰ ਛੱਡ ਜਾਂਦੇ ਨੇ ਤੇ ਦੂਜੇ ਪਾਸੇ ਉੱਥੇ ਹੀ ਜਗਦੀਪ ਚੀਮਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਜਿਨ੍ਹਾਂ ਨੂੰ ਅਕਾਲੀ ਦਲ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਹੈ। ਪਰ ਜਦੋਂ ਕੱਢਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਹਨਾਂ ਦਾ ਬਿਆਨ ਸਾਹਮਣੇ ਆਉਂਦਾ ਹੈ ਕਿ ਮੈਨੂੰ ਕੱਢਿਆ ਨਹੀਂ ਗਿਆ, ਮੈਂ ਖੁਦ ਅਸਤੀਫਾ ਦਿੱਤਾ। ਇਸ ਦੇ ਪਿੱਛੇ ਕੀ ਸੱਚ ਹੈ? ਤੇ ਅੱਜ ਸਾਡੇ ਨਾਲ ਉੱਥੇ ਹੀ ਦੱਸ ਦਈਏ ਕਿ ਜਗਦੀਪ ਸਿੰਘ ਚੀਮਾ ਜੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਸਰ, ਤੁਹਾਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ ਹੈ ਜਾਂ ਅਸਤੀਫਾ ਦਿੱਤਾ ਜੀ?
ਇਹ 'ਚ ਤਾਂ ਬਹੁਤ ਵੱਡਾ ਇੱਕ ਮੈਂ ਸਮਝਦਾ ਗੈਪ ਹੈ। ਵੈਰੀ ਫਸਟ ਡੇ ਤੋਂ ਹੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ WhatsApp ਤੇ 1:30 ਤੇ ਮੈਸੇਜ ਭੇਜਿਆ ਸੀ ਆਪਣਾ ਰੈਜ਼ਿਗਨੇਸ਼ਨ ਇਨ ਸਿੰਪਲ 2-3 ਲਾਈਨਸ, ਔਰ 1:53 ਤੇ ਡਾਕਟਰ ਚੀਮਾ ਮੈਨੂੰ ਡਿਸਪਲਿਨਰੀ ਕਹਿ ਕੇ ਵੀ ਐਂਟੀ ਪਾਰਟੀ ਐਕਟੀਵਿਟੀਜ਼, ਤੁਹਾਨੂੰ ਪਾਰਟੀ ਚੋਂ ਕੱਢਿਆ ਜਾਂਦਾ। ਫਰਕ ਹੈ 35 ਕੁ ਮਿੰਟ ਦਾ। ਤੁਸੀਂ ਹਿਸਾਬ ਲਾ ਲਓ ਵੀ ਮੇਰਾ ਅਸਤੀਫਾ ਪਹਿਲਾਂ ਗਿਆ ਜਾਂ ਡਾਕਟਰ ਚੀਮਾ ਦਾ ਆਇਆ। ਮੈਂ ਦੋਨਾਂ ਚੀਜ਼ਾਂ ਦੀ ਸਕਰੀਨਸ਼ਾਟ ਵੀ ਹਰ ਚੈਨਲ ਤੇ, ਚੰਡੀਗੜ੍ਹ ਪ੍ਰੈਸ ਕਲੱਬ 'ਚ ਸਾਰਿਆਂ ਨੂੰ ਭੇਜ ਚੁੱਕਿਆ। 2 ਵੱਜ ਕੇ ਕੁਛ ਮਿੰਟ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੱਥ ਜੋੜ ਕੇ ਪਤਾ ਨਹੀਂ ਕੀ ਦੱਸਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਮੇਰੇ ਫੇਸਬੁੱਕ ਤੇ, WhatsApp ਤੇ ਸਿੰਪਲ ਹੱਥ ਜੋੜ ਕੇ ਇੱਦਾਂ ਕੀਤਾ, ਇਹ ਨਹੀਂ ਪਤਾ ਕੀ ਕਨਵੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ 'ਚ ਮੈਂ ਕਹਿੰਦਾ ਵੀ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਪਾਰਟੀ ਦੀ ਸੋਚ ਕੀ ਹੈ। ਮੈਂ ਅਸਤੀਫਾ ਦੇਣਾ ਹੁੰਦਾ, ਮੈਂ ਫਤਿਹਗੜ੍ਹ ਸਾਹਿਬ 'ਚ ਪ੍ਰੈਸ ਕਾਨਫਰੰਸ ਕਰਕੇ ਅਸਤੀਫਾ ਸਿੰਪਲ ਦੇ ਸਕਦਾ ਸੀ। ਮੈਂ WhatsApp 'ਤੇ ਕਿਉਂ ਭੇਜਿਆ? ਕਿਉਂਕਿ ਪਾਰਟੀ ਦੇ ਵਿੱਚ ਬੈਠ ਕੇ ਜਦੋਂ ਇੰਨੀ ਐਸੋਸੀਏਸ਼ਨ ਇੱਕ ਸੰਸਥਾ ਦੇ ਨਾਲ, ਧਾਰਮਿਕ ਪਾਰਟੀ ਹੈ, ਪੋਲੀਟੀਕਲ ਪਾਰਟੀ ਹੈ, ਉਹਦੇ ਵਿੱਚ ਜਦੋਂ ਕੋਈ ਵੀ ਐਕਸ਼ਨ ਲੈਣਾ ਹੋਵੇ ਬਹੁਤ ਔਖਾ ਹੈ। ਪਰ ਮੈਂ ਸਿੰਪਲ ਦੋ ਅੱਖਰਾਂ 'ਚ ਲਿਖ ਕੇ ਭੇਜਿਆ ਵੀ ਸ਼ਾਇਦ ਮੈਨੂੰ ਕੋਈ ਕਾਲ ਆਏਗੀ ਜਾਂ ਕੁਛ ਆਏਗਾ, ਪਰ ਨਹੀਂ। ਡਾਕਟਰ ਚੀਮਾ ਦੀ ਵੀ ਸੋਚ ਮਾੜੀ ਹੈ, ਮੈਂ ਸਮਝਦਾ ਪਾਰਟੀ ਦੀ ਵੀ ਸੋਚ ਮਾੜੀ ਹੈ, ਪ੍ਰਧਾਨ ਦੀ ਵੀ ਸੋਚ ਮਾੜੀ ਹੈ। ਪਾਰਟੀ ਦੇ ਵਿੱਚ ਲੱਗਦਾ ਵੀ ਆਪਾਂ ਨੂੰ ਅੱਜ ਪੰਜਾਬ ਦੇ ਵਿੱਚ ਪੋਲੀਟੀਕਲ ਪਾਰਟੀ ਅਕਾਲੀ ਦਲ ਨੂੰ ਬਹੁਤ ਵੱਡਾ ਇੱਕ ਹੁਲਾਰਾ ਮਿਲ ਰਿਹਾ, ਬਹੁਤ ਜ਼ਿਆਦਾ ਲੋਕ ਪਾਰਟੀ ਦੇ ਵਿੱਚ ਨੇ, ਪਾਰਟੀ ਤਾਂ ਖਾਲੀ ਹੋ ਗਈ। ਜੇ ਇੱਦਾਂ ਦੇ ਉਹ ਐਕਸ਼ਨ ਲੈਣਗੇ ਤੇ ਨਾਲ ਕੌਣ ਖੜੇਗਾ ਉਹਨਾਂ ਦੇ?
ਤੁਹਾਨੂੰ ਜਿਹੜਾ ਕਿ ਤੁਹਾਡੇ ਤੇ ਇਲਜ਼ਾਮ ਵੀ ਲੱਗ ਰਿਹਾ ਨਾ ਜੀ ਕਿ ਵੀ ਤੁਸੀਂ ਪਾਰਟੀ ਦੇ ਖਿਲਾਫ ਗਤੀਵਿਧੀਆਂ ਕੀਤੀਆਂ।
ਸਾਬਤ ਕਰ ਦੇਣ ਜੀ। ਮੈਂ ਕੱਲ੍ਹ ਵੀ ਚੈਲੰਜ ਕੀਤਾ ਡਾਕਟਰ ਚੀਮਾ ਨੂੰ, ਪਾਰਟੀ ਦੇ ਖਿਲਾਫ ਗਤੀਵਿਧੀਆਂ ਕੀ ਹੁੰਦੀਆਂ ਨੇ? ਉਹਨਾਂ ਦਾ ਹੀ ਚੈਨਲ ਹੈ PTC, ਆਪਾਂ PTC ਤੇ ਬੈਠ ਜਾਂਦੇ ਹਾਂ, ਦੱਸਣ ਮੈਨੂੰ, ਭੇਜ ਦੇਣ, ਮੈਂ ਜਵਾਬ ਦੇ ਦਾਂਗਾ। ਨਹੀਂ ਬੈਠਣਾ ਚੈਨਲ ਤੇ, ਕੁਛ ਨਾ ਕੁਛ ਚੀਜ਼ ਸਾਬਤ ਕਹਿਣਾ ਬੜਾ ਸੌਖਾ। ਮੈਂ ਕਹਿੰਦਾ ਡਾਕਟਰ ਚੀਮਾ ਚੋਰ ਹੈ, ਉਹ ਚੋਰ ਬਣ ਜਾਏਗਾ? ਉਹ ਐਂਟੀ ਪਾਰਟੀ, ਉਹਨਾਂ ਨੇ ਨਹੀਂ ਐਂਟੀ ਪਾਰਟੀ ਐਕਟੀਵਿਟੀ ਕੀਤੀ। ਇੱਕ ਪਾਰਟੀ ਦੇ ਜਨਰਲ ਸਕੱਤਰ ਨੂੰ ਸਿੰਪਲ ਇੱਕ ਰੈਜ਼ਿਗਨੇਸ਼ਨ ਭੇਜਣਿਆ ਔਰ ਉਹਦੀ ਬਜਾਏ ਕਿ ਕਲੈਰੀਫਿਕੇਸ਼ਨ ਲੈਣ, ਕੋਈ ਡਿਸਪਲਿਨਰੀ ਕਮੇਟੀ ਕੋਈ ਚੀਜ਼ ਭੇਜਣ, ਕੱਢ ਕੇ ਬਾਹਰ ਮਾਰਿਆ, ਨਾਦਰਸ਼ਾਹੀ ਹੁਕਮ। ਇੱਦਾਂ ਪੋਲੀਟੀਕਲ ਪਾਰਟੀਆਂ ਚੱਲਦੀਆਂ? ਡਿਸਪਲਿਨਰੀ ਐਕਸ਼ਨ ਤਾਂ ਡਾਕਟਰ ਚੀਮਾ ਤੇ ਬਣਦਾ।
ਤੁਹਾਡਾ ਮੁੱਖ ਕਾਰਨ ਕੀ ਸੀ ਜੀ, ਤੁਸੀਂ ਅਸਤੀਫਾ ਕਿਉਂ ਦਿੱਤਾ ਜੀ?
ਇਹ 'ਚ ਕਈ ਕਾਰਨ ਹੈ ਜੀ।
ਮੈਂ ਸਮਝਦਾ ਵੀ ਜਦੋਂ ਅਕਾਲ ਤਖਤ ਸਾਹਿਬ ਤੋਂ ਸਜ਼ਾ ਲਈ ਗਈ, ਸਜ਼ਾ ਭੁਗਤੀ ਗਈ, ਗੋਲੀ ਖਾਧੀ ਗਈ, ਉਸ ਤੋਂ ਬਾਅਦ ਮੁਕਤਸਰ ਸਾਹਿਬ ਦੀ ਧਰਤੀ ਤੇ ਜਾ ਕੇ ਇੱਕ ਰੈਜ਼ੀਡੈਂਸ ਤੇ ਪ੍ਰਧਾਨ ਦਾ ਬਿਆਨ ਆਉਂਦਾ ਵੀ ਇਹ ਤਾਂ ਮੈਂ ਵੈਸੇ ਹੀ ਮਾਫੀ ਮੰਗ ਲਈ। ਅਕਾਲ ਤਖਤ ਦਾ ਮਖੌਲ ਉਡਾਇਆ
ਕਿਹਨਾਂ ਨੇ? ਸੁਖਬੀਰ ਸਿੰਘ?
ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਉਦੋਂ ਬਾਅਦ ਉਹ ਕਹਿੰਦੇ ਨੇ ਸਿੰਘ ਸਾਹਿਬ ਹਟਾ ਤੇ। ਜੇ ਸੁਪਰੀਮ ਕੋਰਟ ਦੇ ਜੱਜ ਨੇ ਕਿਸੇ ਨੇ ਜਾਂ ਹਾਈ ਕੋਰਟ ਦੇ ਜੱਜ ਨੇ ਕੋਈ ਸਜ਼ਾ ਦਿੱਤੀ ਹੈ, ਜੇ ਐਂਟੀ ਗੌਰਮੈਂਟ ਕੋਈ ਕੰਮ ਸਜ਼ਾ ਦੇਤੀ ਜਾਂ ਫੈਸਲਾ ਦੇਤਾ, ਉਹਨੂੰ ਰਿਮੂਵ ਕਰ ਦੋਗੇ? ਇੱਕ ਬਹੁਤ ਵੱਡੀ ਧਾਰਮਿਕ ਸ਼ਖਸੀਅਤ ਨੇ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਪਰ ਕੌਣ ਹੈ?
ਕੋਈ ਵੀ ਨਹੀਂ।
ਸਿੱਖ ਧਰਮ ਦੇ ਵਿੱਚ ਫਾਈਨਲ ਵਰਡਿਕਟ ਹੈ, ਅੱਜ ਤੱਕ ਕਿਸੇ ਨੇ ਚੈਲੰਜ ਨਹੀਂ ਕੀਤਾ। ਇਹ ਪਹਿਲੀ ਵਾਰ ਹੋਇਆ ਵੀ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ। ਅੱਜ ਜਿਹੜੀ ਪਾਰਟੀ ਦੀ ਦੁਰਦਸ਼ਾ ਉਹ ਇਹੀ ਕਾਰਨ ਹੈ।
ਫਿਰ ਤੁਸੀਂ ਉਸ ਸਮੇਂ ਖੁੱਲ੍ਹ ਕੇ ਬੋਲਦੇ ਜੀ।
ਮੈਂ ਉਸ ਟਾਈਮ 'ਚ ਪ੍ਰੈਸ ਕਾਨਫਰੰਸ ਕਰਕੇ ਆਪਣੇ ਵਰਕਰਸ ਦੇ ਨਾਲ ਰਾਏ ਮਸ਼ਵਰਾ ਕਰਕੇ ਬਿਆਨ ਦਿੱਤਾ ਵੀ ਇਹ ਜਿਹੜੀ ਸਿੰਘ ਸਾਹਿਬ ਵਾਲਾ ਤੁਸੀਂ ਐਕਸ਼ਨ ਲਿਆ ਗਲਤ ਹੈ, ਇਹਨੂੰ ਵਾਪਸ ਲਓ। ਉਸ ਤੋਂ ਬਾਅਦ ਸਾਡਾ ਆਪਸ 'ਚ ਜਿਹੜਾ ਗੈਪ ਹੈ ਉਹ ਸ਼ੁਰੂ ਹੋ ਗਿਆ। ਇਹਦਾ ਮੁੱਖ ਕਾਰਨ ਇਹ ਹੈ, ਉੱਥੋਂ ਸ਼ੁਰੂਆਤ ਹੁੰਦੀ ਹੈ। ਮੈਂ ਇਕੱਲੇ ਨਹੀਂ ਦਿੱਤਾ, ਸਾਹਿਬ ਬਿਕਰਮਜੀਤ ਸਿੰਘ ਮਜੀਠੀਆ ਨੇ ਦਿੱਤਾ, ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਨੇ ਬਿਆਨ ਦਿੱਤਾ, ਲੋਧੀ ਨੰਗਲ ਸਾਹਿਬ ਨੇ ਬਿਆਨ ਦਿੱਤਾ। ਅਨੇਕਾਂ ਹੀ ਲੀਡਰ ਨੇ ਜਿਹੜੇ ਪੰਥਕ ਵਿਚਾਰਧਾਰਾ ਨਾਲ ਸਹਿਮਤ ਨੇ, ਉਹਨਾਂ ਨੇ ਆਪਣੇ ਆਪਣੇ ਰਾਏ ਦੇ ਮੁਤਾਬਕ ਇਹ ਬਿਆਨ ਦਿੱਤੇ ਵੀ ਗਲਤ ਐਕਸ਼ਨ ਹੈ।
ਤੁਹਾਡਾ ਹੁਣ ਕੋਈ ਇਰਾਦਾ ਹੋਵੇਗਾ ਹੋਰ ਪਾਰਟੀ ਜੁਆਇਨ ਕਰਨ ਦਾ ਜੀ?
ਹੁਣ ਵਰਕਰਸ ਆਉਂਦੇ ਨੇ, ਵਰਕਰਸ ਨਾਲ ਸਲਾਹ ਮਸ਼ਵਰਾ ਕਰ ਰਹੇ ਹਾਂ, ਜਿੱਧਰ ਮੈਜੋਰਟੀ ਕਹੇਗੀ ਉੱਧਰ ਜਾਵਾਂਗੇ।
ਨਾਲੇ ਕਹਿੰਦੇ ਜੀ ਕਿ ਵੀ ਬੀਜੇਪੀ ਚ ਜਾਣ ਦੀਆਂ ਚਰਚਾਵਾਂ ਵੀ ਉੱਠ ਰਹੀਆਂ ਨੇ, ਤੁਸੀਂ ਜਾਓਗੇ ਬੀਜੇਪੀ 'ਚ?
ਚਰਚਾਵਾਂ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ, ਜਿੰਨਾ ਚਿਰ ਤੱਕ ਆਪਾਂ ਕੋਈ ਪਾਰਟੀ ਜੁਆਇਨ ਨਹੀਂ ਕਰਦੇ। ਕੋਈ ਜਿਹੜੇ ਸੁਧਾਰ ਲਹਿਰ ਦੇ ਨਾਲ ਅਟੈਚ ਨੇ ਉਹ ਸੁਧਾਰ ਲਹਿਰ ਦੀ ਗੱਲ ਕਰੀ ਜਾਂਦੇ ਨੇ, ਕੋਈ ਬੀਜੇਪੀ ਨਾਲ ਅਟੈਚ ਹੈ ਉਹ ਬੀਜੇਪੀ ਦੀ ਗੱਲ ਕਰਦਾ ਹੈ, ਕੋਈ ਕਾਂਗਰਸ ਨਾਲ ਅਟੈਚ ਹੈ ਉਹ ਕਾਂਗਰਸ ਦੀਆਂ ਗੱਲਾਂ ਕਰਦਾ। ਹਰ ਇਹ ਅਕਾਲੀ ਦਲ ਦੇ ਮੁਤਾਬਕ, ਅਕਾਲੀ ਦਲ ਦੀ ਸੋਚ ਦੇ ਅਕੋਰਡਿੰਗਲੀ ਮੈਂ ਸਮਝਦਾ ਵੀ ਦੂਜੀਆਂ ਪਾਰਟੀਆਂ ਦੀ ਸੋਚ ਬੈਟਰ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਆਪ ਹੈ।
ਹੁਣ ਤੁਹਾਡੇ ਤੱਕ ਕੌਣ ਅਪਰੋਚ? ਤੁਹਾਨੂੰ ਅਕਾਲੀ ਦਲ ਦੀ ਸੋਚ ਵਧੀਆ ਨਹੀਂ ਲੱਗੀ?
ਨਹੀਂ ਲੱਗੀ ਜੀ। ਜਦੋਂ 100 ਸਾਲ ਤੋਂ ਉੱਪਰ ਕੰਮ ਕੀਤਾ, ਕੋਈ ਜੇਲ੍ਹ ਨਹੀਂ ਛੱਡੀ ਬਜ਼ੁਰਗਾਂ ਨੇ, ਪਾਰਟੀ ਵਾਸਤੇ ਕੁਰਬਾਨੀ, ਹਰ ਟਾਈਮ ਅੱਗੇ ਰਹਿ ਕੇ ਲੜਾਈ ਲੜੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੁਜ਼ਾਹਰਾ ਹੋਇਆ, ਉਹਨਾਂ ਦੀ ਗੱਡੀ ਘੇਰਨ ਦੀ ਕੋਸ਼ਿਸ਼ ਕੀਤੀ, ਪਥਰਾਓ ਕੀਤਾ, ਕਾਲੀਆਂ ਝੰਡੀਆਂ ਨਾਲ ਉਹਨਾਂ ਨੂੰ ਮੁਜ਼ਾਹਰਾ ਕੀਤਾ ਗਿਆ। ਅਸੀਂ ਅੱਗੇ ਹੋ ਕੇ ਉਹਨੂੰ ਚੈਲੰਜ ਨੂੰ ਅਸੈਪਟ ਕੀਤਾ, ਲੋਕਾਂ ਨੂੰ ਮੋੜਿਆ। ਮੇਰੇ ਵੀ ਦੋ ਇੱਟਾਂ ਵੱਜੀਆਂ, ਮੇਰੇ ਮੋਢੇ ਸ਼ੋਲਡਰ ਤੇ ਵੱਜੀ, ਮੇਰੀ ਪੱਗ ਤੇ ਵੱਜੀ, ਔਰ ਤੱਤੀਆਂ ਤੁਹਾਡੀਆਂ ਜਿਹੜੀਆਂ ਚਾਵਾਂ ਨੇ ਉਹਨਾਂ ਦੀਆਂ ਬਾਲਟੀਆਂ ਸਾਡੇ ਉੱਪਰ ਸਿੱਟੀਆਂ ਗਈਆਂ।
ਆਹ ਸੁਖਬੀਰ ਸਿੰਘ ਬਾਦਲ ਦੀ ਸੋਚ ਦੇਖ ਲਓ, ਜੇ ਇੰਨੀ ਨੇੜਤਾ।
ਤੁਸੀਂ ਵੀ ਤਾਂ ਲੰਬਾ ਅਕਾਲੀ ਦਲ 'ਚ ਰਹੇ ਹੋ, ਹੁਣ ਤੁਹਾਨੂੰ ਸੁਖਬੀਰ ਸਿੰਘ ਬਾਦਲ ਦੀ ਸੋਚ ਮਾੜੀ
ਨਹੀਂ, ਮਾੜੀ ਲੱਗਦੀ ਹੈ ਜੀ। ਜਦੋਂ ਆਪਾਂ ਅਕਾਲ ਤਖਤ ਸਾਹਿਬ ਨਾਲ ਪੰਗਾ ਲੈਣ ਲੱਗ ਗਏ, ਪਿੱਛੇ ਕੀ ਰਹਿ ਗਿਆ ਜੀ?
ਉਹ ਤਾਂ ਕਹਿੰਦੇ ਕਿ ਅਸੀਂ ਹੁਕਮ ਮੰਨਦੇ ਹਾਂ।
ਕੋਈ ਹੁਕਮ ਨਹੀਂ। ਕਿਹੜਾ ਹੁਕਮ ਮੰਨਿਆ ਜੀ? ਦੱਸੋ ਕਦੋਂ ਹੁਕਮ ਮੰਨਿਆ? ਹੁਕਮ ਤਾਂ ਮੰਨ ਲਿਆ, ਮੰਨ ਕੇ ਉਹਨੂੰ ਚੈਲੰਜ ਕਰਤਾ। ਜੇ ਹੁਕਮ ਚੈਲੰਜ ਹੀ ਕਰਨਾ ਸੀ, ਮੰਨਣ ਦੀ ਕੀ ਲੋੜ ਸੀ?
ਉਹ ਕਹਿੰਦੇ ਕਿ ਵੀ ਅਸੀਂ ਤਾਂ ਹਾਂ ਹਾਂਜੀ ਹਾਂਜੀ ਕਹਿ ਕੇ ਸਾਰੀਆਂ ਗਲਤੀਆਂ ਮੰਨ ਲਈਆਂ।
ਇਹ ਜਿਹੜੀ ਅੱਜ ਸਜ਼ਾ ਭੁਗਤ ਰਹੇ ਨਾ, ਅਕਾਲੀ ਦਲ ਦੀ ਡਾਊਨਫਾਲ ਹੈ। ਅਕਾਲ ਤਖਤ ਸਾਹਿਬ ਕੋਈ ਛੋਟੀ ਮੋਟੀ ਸੰਸਥਾ ਨਹੀਂ, ਸੁਪਰੀਮ ਅਥਾਰਟੀ ਹੈ, ਗੁਰੂ ਸਾਹਿਬਾਨ ਵੱਲੋਂ ਸਥਾਪਿਤ ਕੀਤਾ ਗਿਆ। ਉਹਨੂੰ ਜਿਹੜਾ ਸ਼ਖਸ ਚੈਲੰਜ ਕਰੇਗਾ, ਉਹਦਾ ਹਾਲ ਬੁਰਾ ਹੀ ਹੋਏਗਾ, ਚਾਹੇ ਕੋਈ ਉਹ ਪੋਲੀਟੀਕਲ ਪਾਰਟੀ ਹੈ। ਇੱਥੇ ਸਾਹਿਬ ਬੂਟਾ ਸਿੰਘ, ਮਹਾਰਾਜਾ ਰਣਜੀਤ ਸਿੰਘ, ਸਾਹਿਬ ਸੁਰਜੀਤ ਸਿੰਘ ਬਰਨਾਲਾ, ਕਿਸੇ ਨੇ ਵੀ ਉਹਨੂੰ ਚੈਲੰਜ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਫਸਟ ਟਾਈਮ ਹੋਇਆ ਵੀ ਅਕਾਲ ਤਖਤ ਸਾਹਿਬ ਦਾ ਜਿਹੜਾ ਵਰਡਿਕਟ ਹੈ, ਉਹ ਐਕਸੈਪਟ ਵੀ ਕਰ ਲਿਆ ਔਰ ਉਹਨੂੰ ਚੈਲੰਜ ਵੀ ਕਰਤਾ।
2 ਦਸੰਬਰ ਨੂੰ ਹੁਕਮਨਾਮਾ ਜਾਰੀ, ਜਿਹੜੇ ਕਿ ਸਜ਼ਾ ਸੁਣਾਈਆਂ ਜਾਂਦੀਆਂ ਨੇ, ਤੇ ਅੱਜ ਇਹ ਗੱਲ ਨੂੰ ਤਾਂ ਕਾਫੀ ਮਤਲਬ 10 ਤੋਂ ਮਹੀਨੇ ਉੱਪਰ ਗੁਜ਼ਰ ਗਏ ਤੇ 10 ਮਹੀਨੇ 'ਚ ਤੁਸੀਂ ਕਿਉਂ ਨਹੀਂ ਬੋਲੇ ਜੀ?
ਹੋ ਗਏ ਜੀ। ਬੋਲੇ ਜੀ, ਜਦੋਂ ਅਕਾਲ ਤਖਤ ਦੇ ਜਥੇਦਾਰ ਨੂੰ ਜਾਂ ਦੂਜੇ ਸਿੰਘ ਸਾਹਿਬ ਨੂੰ ਰਿਮੂਵ ਕੀਤਾ, ਉਦੋਂ ਬੋਲੇ ਅਸੀਂ। ਪਾਰਟੀ ਪਲੇਟਫਾਰਮ ਤੇ ਗੱਲ ਕੀਤੀ, ਪ੍ਰੈਸ 'ਚ ਵੀ ਕੀਤੀ, ਪਰ ਕੋਈ ਸੁਣਦਾ ਹੀ ਨਹੀਂ, ਕੋਈ ਸੁਣਨ ਨੂੰ ਤਿਆਰ ਹੀ ਨਹੀਂ। ਉਹ ਸਮਝਦੇ ਵੀ ਇਹ ਤਾਂ ਐਵੇਂ ਮਾਰਦੇ ਨੇ ਗੱਲਾਂ।
ਜਦੋਂ ਤੁਸੀਂ ਅਸਤੀਫਾ ਦਿੰਦੇ ਹੋ, ਇਹ ਤੋਂ ਪਹਿਲਾਂ ਤੁਸੀਂ ਕਹਿ ਰਹੇ ਹੋ ਕਿ ਵੀ ਸੁਖਬੀਰ ਬਾਦਲ ਦੀ ਸੋਚ ਮਾੜੀ ਹੈ। ਜਿੱਦਣ ਤੁਸੀਂ ਅਸਤੀਫਾ ਦਿੰਦੇ ਹੋ, ਉਹ ਤੋਂ ਪਹਿਲਾਂ ਤੁਸੀਂ ਝਿੰਜਰ ਉਹਨਾਂ ਨਾਲ ਜੱਫੀਆਂ ਵੀ ਪਾਉਂਦੇ ਹੋ ਜੀ। ਉਦੋਂ ਤੁਹਾਨੂੰ ਲੱਗਿਆ ਕਿ ਵੀ ਅਕਾਲੀਆਂ ਦੀ ਸੋਚ ਮਾੜੀ ਹੈ?
ਨਹੀਂ, ਮੈਂ ਦੱਸਦਾ। ਪ੍ਰੋਗਰਾਮ ਹਮੇਸ਼ਾ ਹੀ ਤੁਹਾਨੂੰ ਦੱਸਿਆ ਵੀ ਪਾਰਟੀ ਦਾ ਕੋਈ ਵੀ ਪ੍ਰੋਗਰਾਮ ਆਇਆ, ਅੱਗੇ ਰਹਿ ਕੇ ਉਹ 'ਚ ਪਾਰਟੀਸਪੇਟ ਕੀਤਾ। SOI party ਦਾ ਇੱਕ ਵਿੰਗ ਹੈ, ਯੂਥ ਅਕਾਲੀ ਦਲ ਪਾਰਟੀ ਦਾ ਵਿੰਗ ਹੈ। ਰਾਣਾ ਜੀ SOI ਦੇ ਪ੍ਰਧਾਨ ਸੀਗੇ, ਪ੍ਰਧਾਨ ਨੇ, ਔਰ ਝਿੰਜਰ ਯੂਥ ਅਕਾਲੀ ਦਲ ਦਾ ਪ੍ਰਧਾਨ ਹੈ। ਮੇਰੇ ਬੇਟੇ ਨਾਲ ਰਲ ਕੇ ਇੱਥੇ ਆਪਣੇ ਤਿੰਨ ਇੰਸਟੀਟਿਊਟ ਨੇ, ਮਾਤਾ ਗੁਜਰੀ ਕਾਲਜ, ਇੰਜੀਨੀਅਰਿੰਗ ਕਾਲਜ ਤੇ ਯੂਨੀਵਰਸਿਟੀ, ਤਿੰਨੇ ਕਾਲਜ ਵਿੰਗਾਂ ਦੇ ਜਿਹੜੇ ਪ੍ਰਧਾਨ ਨੇ ਉਹ ਸਥਾਪਿਤ ਕੀਤੇ ਗਏ, ਲਾਏ ਗਏ। ਮੈਂ ਉਹਨਾਂ 'ਚ ਸ਼ਮੂਲੀਅਤ ਕੀਤੀ, ਪਰ ਉਸ ਤੋਂ ਬਾਅਦ ਕੋਈ ਕਾਰਨ ਇਹੋ ਜਿਹੇ ਬਣੇ ਜਿਹੜੇ ਅੱਜ ਪਬਲਿਕਲੀ ਮੈਂ ਕਹਿ ਨਹੀਂ ਸਕਦਾ। ਮੈਨੂੰ ਲਾਸਟ ਜਾ ਕੇ ਇਹ ਸਟੈਪ ਲੈਣਾ ਪਿਆ। ਜਿਹੜੇ ਅੱਜ ਦੇਖੋ ਅਕਾਲੀ ਦਲ ਦਾ ਕੀ ਹਾਲ ਹੈ। ਉੱਦਣ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ 500 ਤੋਂ ਉੱਪਰ ਕਾਰ ਸੀ। ਪੁਲਿਸ ਨੇ ਚਲਾਨ ਵੀ ਕੱਟੇ, ਪੁਲਿਸ ਨੇ ਲੋਕਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਪਰ ਬੱਚੇ ਅੱਗੇ ਵੱਧ ਕੇ, ਉਹਨਾਂ ਨੂੰ ਇੰਨਾ ਸ਼ੌਂਕ ਸੀਗਾ ਕਿਉਂਕਿ ਉਹਨਾਂ ਨੂੰ ਪ੍ਰੇਰਿਤ ਕੀਤੀ ਹੋਈ ਸੀ। ਇਹ ਤਕਰੀਬਨ 15-20 ਦਿਨ ਤੋਂ ਤਿਆਰੀ ਚੱਲ ਰਹੀ ਸੀ ਵੀ ਤੁਸੀਂ ਪਾਰਟੀਸਪੇਟ ਕਰਨਾ, ਪਾਰਟੀ ਦੇ ਵਿੰਗ ਆਪਾਂ ਬਣਾਉਣੇ ਆ। ਪਰ ਨੈਕਸਟ ਡੇ ਹੀ ਆਹ ਇਨਾਮ ਮਿਲਿਆ ਵੀ ਸੁਣਨ ਦੀ ਬਜਾਏ ਐਕਸੈਪਟ ਕਰਤਾ। ਇਹ ਹੁਣ SOI ਦਾ ਜਾਂ ਯੂਥ ਦੇ ਪ੍ਰਧਾਨ ਲਾਉਣਾ ਮੇਰਾ ਐਂਟੀ ਪਾਰਟੀ ਐਕਟੀਵਿਟੀ ਹੈ?
ਦਫ਼ਤਰ 'ਚ ਬੈਠ ਕੇ ਇੱਕ ਹੁਕਮ ਜਾਰੀ ਕਰਤਾ। ਮੈਨੂੰ ਦੱਸਣ ਵੀ ਆ ਯੂਥ ਦਾ ਪ੍ਰਧਾਨ ਬਣਾਇਆ, ਮੈਨੂੰ ਯਾਦ ਵੀ ਨਹੀਂ ਸੀਗਾ। SY ਦੇ ਪ੍ਰਧਾਨ ਬਣਾਏ, ਐਂਟੀ ਪਾਰਟੀ ਐਕਟੀਵਿਟੀ ਹੈ। ਕਿੱਥੇ ਐਂਟੀ ਪਾਰਟੀ ਆ ਗਈ ਜੀ? ਪਾਰਟੀ ਦੀ ਸੋਚ ਮੈਂ ਕਹਿੰਦਾ ਵੀ ਖਤਮ ਹੋ ਚੁੱਕੀ ਹੈ।
ਹੁਣ ਤੱਕ ਤੁਹਾਡੇ ਤੱਕ ਕੌਣ ਅਪਰੋਚ ਕਰ ਰਿਹਾ ਵੀ ਆ ਜਾਓ ਸਾਡੀ ਪਾਰਟੀ ਦੇ ਵਿੱਚ ਰਲ ਲਓ?
ਦੇਖੋ, ਜਦੋਂ ਆਪਾਂ ਇੱਕ ਸੈਪਰੇਟ ਏਜੰਡਾ ਲੈ ਲਿਆ, ਪਾਰਟੀ ਕਿਸੇ ਤੋਂ ਵੱਖ ਹੋ ਗਏ, ਨੈਚੁਰਲੀ ਹੈ, ਪੋਲੀਟੀਕਲ ਬੰਦਾ ਘਰ ਨਹੀਂ ਬੈਠ ਸਕਦਾ।
ਮਤਲਬ ਇਹ ਸਪਸ਼ਟ ਹੋ ਗਿਆ ਕਿ ਹੁਣ ਤੁਸੀਂ ਕੋਈ ਨਾ ਕੋਈ ਪਾਰਟੀ ਕਰੋਗੇ ਜੁਆਇਨ।
ਜਾਂ ਤਾਂ ਬਿਲਕੁਲ ਬਿਲਕੁਲ ਘਰ ਬਹਿ ਜਾਈਏ ਜਾਂ ਵਰਕਰਾਂ ਦੀ ਰਾਏ ਦੇ ਮੁਤਾਬਕ ਜਿੱਧਰ ਮੈਜੋਰਟੀ ਕਹੇਗੀ ਉਧਰ ਨੂੰ ਜੁਆਇਨ ਕਰ ਲਾਂਗੇ।
ਜੀ, ਅਨਿਲ ਜੋਸ਼ੀ ਨੇ ਵੀ ਪਾਰਟੀ ਛੱਡਤੀ, ਕਾਂਗਰਸ 'ਚ ਚਲੇ ਗਏ ਉਹ।
ਉਹ ਕਾਂਗਰਸ ਚਲੇ ਗਏ।
ਹੁਣ ਦੂਜੇ ਪਾਸੇ ਦੇਖਿਆ ਜਾਵੇ, ਤੁਹਾਨੂੰ ਨਵੇਂ ਅਕਾਲੀ ਦਲ ਨੇ ਅਪਰੋਚ ਕੀਤਾ ਜੀ?
ਕੀਤਾ ਜੀ, ਨਵੇਂ ਅਕਾਲੀ ਦਲ ਨੇ ਅਪਰੋਚ ਕੀਤਾ, BJP ਨੇ ਵੀ ਕੀਤਾ, ਕਾਂਗਰਸ ਨੇ ਵੀ ਕੀਤਾ। ਮੈਂ ਤਾਂ ਹੀ ਤਾਂ ਕਹਿ ਰਿਹਾ ਸੋਚ ਬੈਟਰ ਹੈ ਅਕਾਲੀ ਦਲ ਨਾਲੋਂ। ਜਿਹੜੀ ਪਾਰਟੀ ਨੂੰ ਲੋੜ ਹੈ, 100 ਸਾਲ ਤੋਂ ਉੱਪਰ ਇੱਕ ਪਰਿਵਾਰ ਨੂੰ ਬੈਠਿਆ ਹੋ ਗਿਆ, ਉਹ ਪਾਰਟੀ ਇਗਨੋਰ ਕਰ ਰਹੀ ਹੈ।
ਲੋਕ ਤਾਂ ਇਹ ਵੀ ਗੱਲ ਬੋਲਦੇ ਨੇ, ਕਹਿੰਦੇ
ਜਿਹੜੇ ਦੂਜੇ ਬੰਦੇ ਨੇ ਉਹ ਆ ਕੇ ਆਫਰਾਂ ਕਰ ਰਹੇ ਨੇ।
ਲੋਕ ਤਾਂ ਇਹ ਵੀ ਗੱਲ ਬੋਲਦੇ ਨੇ, ਕਹਿੰਦੇ ਜਦੋਂ ਸੱਤਾ ਹੁੰਦੀ ਆ, ਜਦੋਂ ਕੁਰਸੀਆਂ ਹੁੰਦੀਆਂ ਨੇ, ਕਹਿੰਦੇ ਉਦੋਂ ਕੁਛ ਨਹੀਂ ਮਾੜਾ ਲੱਗਦਾ, ਕਹਿੰਦੇ ਜਦੋਂ ਪਾਰਟੀ ਏਦਾਂ ਕਰ, ਬਹੁਤ ਸਾਰੇ ਕਹਿੰਦੇ ਨੇ ਜੀ।
ਕਿਹੜੇ ਬੰਦੇ ਕਹਿੰਦੇ ਆ ਜੀ? ਮੈਂ ਦੇਖੋ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਿਹਾ ਫੋਰ 12 ਇਅਰਸ, 13 ਇਅਰਸ, ਸਰਕਾਰ 'ਚ ਵੀ ਰਿਹਾ, ਗੈਰ ਸਰਕਾਰ 'ਚ ਵੀ ਰਿਹਾ। ਅੱਗੇ ਹੋ ਕੇ ਲੜਾਈ ਲੜੀ, ਚਾਹੇ ਕੋਈ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਆ ਗਈ, ਚਾਹੇ ਕੋਈ ਮਿਊਨਿਸਪੈਲਿਟੀ ਦੀ ਆ ਗਈ। ਹਮੇਸ਼ਾ ਹੀ ਮੈਨੂੰ 12 'ਚ ਆਫਰ ਕਰਤੀ ਸਰਹੰਦ, 8 'ਚ ਆਫਰ ਕਰਤੀ ਸਰਹੰਦ ਦੀ, ਮੈਨੂੰ ਕਹਿ ਤਾ ਰੈਸਟ। ਮੈਂ ਜੀ ਓਕੇ ਰੈਸਟ। 12 'ਚ ਕਹਿੰਦੇ ਚਲੋ ਅਮਲੋਹ। ਮੈਂ ਜੀ ਅਮਲੋਹ ਹੈ ਨਹੀਂ ਕੁਛ ਮੇਰਾ। ਕਹਿੰਦੇ ਨਹੀਂ, ਪਾਰਟੀ ਦਾ ਹੁਕਮ। ਮੈਂ ਚਲੋ ਠੀਕ ਹੈ ਜੀ, ਐਕਸੈਪਟ ਕਰ ਲਿਆ। ਉਦੋਂ ਬਾਅਦ 'ਚ 17 'ਚ ਕਹਿੰਦੇ ਰੈਸਟ, ਮੈਂ ਫੇਰ ਰੈਸਟ ਮੰਨ ਲਈ। 22 'ਚ ਕਹਿੰਦੇ ਚਲੋ ਜੀ ਸਰਹੰਦ ਫਤਿਹਗੜ੍ਹ ਸਾਹਿਬ, ਮੈਂ ਦੋ ਕੁ ਵਾਰੀ ਡਿਨਾਈ ਕੀਤਾ, ਫਿਰ ਐਕਸੈਪਟ ਕਰ ਲਿਆ। ਤੁਸੀਂ ਦੇਖੋ ਸੋਚ, ਮੈਂ 7 ਸਾਲ 5 ਸਾਲ,
ਹੁਣ 2027 ਚ ਵੀ ਦੱਸ ਦਿਓ ਜੀ।
ਮੈਂ ਦੱਸਦਾ ਨਾ, 5 ਸਾਲ ਕੰਮ ਕੀਤਾ ਅਮਲੋਹ 'ਚ। ਜਦੋਂ ਫਾਈਟ ਦੇਣ ਦੀ ਵਾਰੀ ਆਈ ਕਹਿੰਦੇ ਰੈਸਟ। ਭੱਟੀ ਸਾਹਿਬ ਨੇ, ਸਰਦਾਰ ਸਿੰਘ ਭੱਟੀ ਨੇ 22 ਸਾਲ ਸਰਹੰਦ ਹਲਕੇ 'ਚ ਕੰਮ ਕੀਤਾ, ਉਹਨਾਂ ਨੂੰ ਕਹਿ ਤਾ 22 'ਚ ਰੈਸਟ। ਇਹ ਪਾਰਟੀ ਦੀ ਸੋਚ ਹੈ, ਪਾਰਟੀ ਕੁਛ ਨਹੀਂ ਦੇਖਦੀ, ਇੱਕ ਹੁਕਮ ਜਾਰੀ ਕਰ ਦਿੰਦੀ ਆ ਵੀ ਆਹ ਤੁਹਾਨੂੰ ਮੰਨਣਾ ਪੈਣਾ।
2027 ਚ ਤਾਂ ਲੜੋਗੇ ਨਾ ਜੀ ਚੋਣਾਂ ਫਿਰ?
ਦੇਖੋ ਇਹ ਤਾਂ ਕੁਦਰਤ 'ਤੇ, ਗੁਰੂ ਮਹਾਰਾਜ 'ਤੇ ਡਿਪੈਂਡ ਕਰਦਾ ਵੀ ਕਿੱਥੋਂ ਲੜਾਉਂਦੇ ਨੇ, ਕੀ ਕਰਦੇ ਆ।
ਤੁਸੀਂ ਕਹਿ ਰਹੇ
ਬਾਕੀ ਵਰਕਰਸ 'ਤੇ ਆ, ਜਿਵੇਂ ਵਰਕਰ ਕਹੇਗਾ, ਕਿਉਂਕਿ ਵਰਕਰਸ ਦੇ ਨਾਲ ਹੀ ਸਾਰਾ ਕੁਛ ਹੈ, ਵਰਕਰ ਤੋਂ ਬਗੈਰ ਕੁਛ ਨਹੀਂ।
ਤੁਸੀਂ ਕਿਹਾ ਕਿ ਵੀ ਅਕਾਲੀ ਦਲ ਨੀਚੇ ਡਿੱਗ ਰਿਹਾ, ਉਹਦਾ ਗ੍ਰਾਫ ਵੀ ਨੀਚੇ ਡਿੱਗ ਰਿਹਾ। ਅਕਾਲੀ ਦਲ ਤਾਂ ਕਹਿ ਰਿਹਾ ਕਿ ਵੀ ਅਸੀਂ ਉੱਪਰ ਉੱਠ ਰਹੇ ਹਾਂ।
ਗਿਰ ਗਿਆ ਜੀ, ਬਹੁਤ ਉੱਪਰ ਉੱਠ ਕੇ, ਬਹੁਤ ਉੱਪਰ ਉੱਠ ਕੇ, ਉੱਪਰ ਗੁਰੂ ਮਹਾਰਾਜ ਕੋ।
ਹੁਣ 2027 ਦੇ ਵਿੱਚ ਸੁਖਬੀਰ ਬਾਦਲ ਇਹ ਵੀ ਗੱਲ ਬੋਲ ਰਹੇ ਨੇ ਕਿ ਵੀ ਮੈਂ ਮੁੱਖ ਮੰਤਰੀ ਬਣ ਕੇ ਆਉਂਗਾ।
ਮੈਂ ਜੀ ਅਕਾਲੀ ਦਲ ਉਹ ਅਸਮਾਨ ਨਾਲ ਛੂ ਗਿਆ, ਇਹ ਤਾਂ ਲੋਕ ਦੱਸਣਗੇ।
22 ਚ ਰਿਜ਼ਲਟ ਦਿੱਤਾ ਹੀ ਲੋਕਾਂ ਨੇ 3 ਸੀਟਾਂ ਦਾ, ਅੱਜ ਉਹ ਵੀ ਇੱਕ ਰਹਿ ਗਿਆ। ਐਲੀ ਸਾਹਿਬ ਵੀ ਬਾਹਰ ਚਲੇ ਗਏ, ਡਾਕਟਰ ਸੁੱਖੀ ਵੀ ਚਲੇ ਗਏ, ਇਕੱਲੀ ਬੀਬਾ ਰਹਿ ਗਈ ਮਿਸਿਸ ਮਜੀਠੀਆ।
ਜੇ ਤੁਹਾਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਦਿੰਦੇ ਕਿ ਵੀ ਆ ਜਾਓ ਸਾਡੇ ਨਾਲ ਜੁੜ,
ਨਹੀਂ, ਉਹ ਵਰਕਰਸ 'ਤੇ ਡਿਪੈਂਡ ਕਰਦਾ ਜੀ।
ਆਮ ਆਦਮੀ ਪਾਰਟੀ ਦੀ ਸਥਿਤੀ ਨੂੰ ਕਿਵੇਂ ਦੇਖਦੇ ਜੀ ਫਿਰ?
ਦੇਖੋ, ਅਜੇ ਆਪਾਂ ਕਲੀਅਰ ਕੱਟ ਕੁਛ ਨਹੀਂ ਕਹਿ ਸਕਦੇ, ਨਾ ਕਿਸੇ ਦੇ ਅਗੇਂਸਟ ਬੋਲ ਸਕਦੇ ਹਾਂ, ਨਾ ਕਿਸੇ ਦੇ ਹੱਕ 'ਚ। ਜੋ ਵਰਕਰਸ ਕਹਿਣਗੇ ਉਹਦੇ ਮੁਤਾਬਕ ਸਟੈਪ ਲਿਆ ਜਾਏਗਾ।
ਜੇ ਦੇਖਿਆ ਜਾਵੇ ਜੀ ਤਾਂ ਅਨਿਲ ਜੋਸ਼ੀ ਕਾਂਗਰਸ 'ਚ ਕਿਉਂ ਗਏ ਤੇ ਹੁਣ ਦੂਜੇ ਤੁਸੀਂ ਵੀ ਜਿਹੜਾ ਕਿ ਵੀ ਅਕਾਲੀ ਦਲ ਛੱਡਤਾ ਜੀ, ਤੇ ਹੁਣ ਲੱਗਦਾ ਕਿ ਵੀ ਜਿਹੜਾ ਕਿ ਅਕਾਲੀ ਦਲ ਦਾ ਜਿਹੜਾ ਗ੍ਰਾਫ ਆ ਹੋਰ ਡਿੱਗ ਜਾਏਗਾ?
ਪਿਛਲੇ ਟਾਈਮ 'ਚ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਬਾਅਦ ਪਟਿਆਲਾ ਡਿਸਟ੍ਰਿਕਟ 'ਚ ਕੌਣ ਆ ਲੀਡਰ? ਬਿਲਕੁਲ ਸਫਾਇਆ। ਸੰਗਰੂਰ 'ਚ ਕੌਣ ਆ ਲੀਡਰ? ਨਾ ਢੀਂਡਸਾ ਸਾਹਿਬ, ਨਾ ਝੁੰਦਾ ਸਾਹਿਬ, ਨਾ ਬਰਨਾਲਾ ਸਾਹਿਬ। ਦੱਸੋ ਅਕਾਲੀ ਦਲ ਦਾ ਹੈ ਕੌਣ? ਫਤਿਹਗੜ੍ਹ ਸਾਹਿਬ 'ਚ ਅੱਜ ਕੌਣ ਰਹਿ ਗਿਆ? ਅਸੀਂ ਐਸ ਚੀਮਾ ਪਰਿਵਾਰ ਬਾਹਰ ਹੋ ਗਏ, ਲਿਬੜਾ ਪਰਿਵਾਰ ਬਾਹਰ ਹੋ ਗਿਆ, ਭੱਟੀ ਪਰਿਵਾਰ ਬਾਹਰ ਹੋ ਗਿਆ। ਅਕਾਲੀ ਦਲ, ਇਹ ਸਾਰੇ ਅਕਾਲੀ ਦਲ ਦੇ ਵਿੰਗ ਸੀਗੇ, ਅਕਾਲੀ ਦਲ ਦੇ ਵਿੱਚ ਰਹਿ ਕੇ ਅਕਾਲੀ ਦਲ ਦੀਆਂ ਬਾਹਾਂ ਸੀਗੀਆਂ। ਜਦੋਂ ਇਹੋ ਜਿਹੇ ਸ਼ਖਸੀਅਤਾਂ ਨੂੰ ਆਪਾਂ ਪਾਰਟੀ ਤੋਂ ਦੂਰ ਕਰਾਂਗੇ, ਪਿੱਛੇ ਆਪਾਂ ਕੀ ਲੱਭਦੇ ਹਾਂ? 27 ਦਾ ਕੀ ਰਿਜ਼ਲਟ ਦੇਖਦੇ ਹਾਂ? ਮੈਨੂੰ ਤਾਂ ਰਿਜ਼ਲਟ ਹੀ ਨਹੀਂ ਦਿਖ ਰਿਹਾ।
ਦੁੱਖ ਹੁੰਦਾ ਅੱਜ ਜੀ?
ਬਿਲਕੁਲ ਦੁੱਖ ਹੁੰਦਾ ਜੀ। ਪਾਰਟੀ ਕਿਸ ਲੈਵਲ 'ਤੇ ਕਿੱਦਾਂ ਬਜ਼ੁਰਗਾਂ ਨੇ ਪੈਦਾ ਕੀਤੀ, ਜੇਲ੍ਹਾਂ ਕੱਟੀਆਂ, ਕੋਈ ਸੰਘਰਸ਼ ਪੰਜਾਬ ਵਾਸਤੇ, ਪਾਣੀ ਦਾ ਹੋ ਜੇ, ਦੂਜਾ ਹੋ ਜੇ, ਹਰ ਸੰਘਰਸ਼ ਅੱਗੇ ਅੱਗੇ ਰਹਿ ਕੇ ਲੜਿਆ। ਅੱਜ ਜਦੋਂ ਅਗਲੀ ਪੀੜ੍ਹੀ ਕੋਲ ਵਾਰੀ ਆਈ ਹੈ, ਪੀੜ੍ਹੀ ਨੇ ਅਕਾਲੀ ਦਲ ਹੀ ਖਤਮ ਕਰਤਾ। ਜੇ ਆਪਾਂ ਦਫ਼ਤਰਾਂ 'ਚ ਬੈਠ ਕੇ ਕਹੀਏ, SGPC ਦੇ ਪੈਸੇ ਵਰਤ ਕੇ ਕਹੀਏ ਵੀ ਅਸੀਂ ਤਾਂ ਹੜ੍ਹਾਂ ਵਾਸਤੇ ਆਹ ਦੇ ਦਿੱਤਾ, ਮੈਂ ਤਾਂ ਇਹਨਾਂ ਨੂੰ ਚੰਗੇ ਤਾਂ ਪੰਜਾਬੀ ਦੇ ਸਿੰਗਰਸ ਨੇ।
ਇਹ ਤਾਂ ਕਹਿੰਦੇ ਕਿ ਵੀ ਅਸੀਂ
ਮਲਕੀਰਤ ਔਲਖ 30 ਕਰੋੜ ਤੋਂ ਉੱਪਰ ਚਲੇ ਗਿਆ ਜੀ।
ਨਹੀਂ, ਅਕਾਲੀ ਦਲ ਦੇਖੋ ਜੀ ਮਦਦ ਕਰ ਰਹੀ ਹੈ, ਇਹ ਤਾਂ ਕਹਿੰਦੇ ਵੀ
ਕਿੰਨਾ ਦਿੱਤਾ ਜੀ? ਕਿੰਨਾ ਦਿੱਤਾ? ਤੁਸੀਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹੋ, ਘਨੌਰ ਆਪਣੇ ਕੋਲ ਹੈ, ਘੱਗਰ ਦਰਿਆ ਹੈ, ਇੱਧਰ ਚਮਕੌਰ ਸਾਹਿਬ ਹੈ। ਇੱਕ ਕਾਰਨਰ ਤੋਂ ਸ਼ੁਰੂ ਕਰ ਦਿਓ ਪੰਜਾਬ 'ਚ, ਟੋਟਲ ਡਿਸਟ੍ਰੀਬਿਊਸ਼ਨ ਅਕਾਲੀ ਦਲ ਦੇ ਪ੍ਰਧਾਨ ਦੀ ਕਿੰਨੀ ਹੈ? ਟੋਟਲ ਕੈਲਕੂਲੇਸ਼ਨ ਕਰੋ, ਕਰੋੜ ਸਵਾ ਕਰੋੜ। ਮਲਕੀਰਤ ਇਕੱਲੇ ਨੇ ਦੇਤਾ 30 ਕਰੋੜ, ਟਰੈਕਟਰ ਦੇਤੇ। ਸਰਸਾ ਸਾਹਿਬ ਨੇ 50 ਟਰੈਕਟਰ ਦੇਤੇ, ਮਤਲਬ ਆਪਣੇ ਕਰਨਾਲ ਵਾਲੇ ਗੋਲਡ ਵਾਲਿਆਂ ਨੇ 1100 ਟਰੈਕਟਰ ਫਾਈਨਾਂਸ ਕਰਾਤਾ, ਮਾਰਜਨ ਮਨੀ ਕੋਲੋਂ ਦਿੱਤੀ ਹੈ। ਦੋਸਾਂਝ ਨੇ 10 ਪਿੰਡ ਅਡਾਪਟ ਕਰ ਲਏ।
ਤੁਸੀਂ ਕੀ ਕੀਤਾ ਜੀ ਫਿਰ?
ਹਾਂਜੀ, ਅਸੀਂ ਅਕਾਲੀ ਦਲ 'ਚ ਸੀਗੇ, ਅਸੀਂ ਕੀ ਕੀਤਾ?
ਤੁਸੀਂ ਕੀ ਕੀਤਾ?
ਅਸੀਂ ਫੋਟੋਆਂ ਖਿਚਾਈਆਂ, 10-10 ਦੇ 20-20 ਦੇ ਨੋਟ ਥੱਦੇ ਦਿਖਾਤੇ ਵੀ ਆਹ ਦੇ ਰਹੇ ਹਾਂ ਅਸੀਂ।
ਤੁਸੀਂ ਅੱਗੇ ਆਉਂਦੇ ਫਿਰ।
ਲੋਕਾਂ ਦੇ ਪਿੱਛੇ ਰਹਿ ਕੇ ਕਮੈਂਟ ਸੁਣੋ ਕੀ ਕਹਿ ਰਹੇ ਲੋਕ।
ਤੁਸੀਂ ਜਾਓਗੇ ਨਾ ਕਿਸੇ ਐਕਸ਼ਨ ਤੇ, ਹੁਣ ਚਲੋ ਪਾਣੀ ਤਾਂ ਖਤਮ ਹੋ ਗਿਆ, ਹੁਣ ਜਿਹੜੀ ਸਿਲਟ ਉੱਥੇ ਜੰਮ ਗਈ ਉਹਨੂੰ ਕੱਢ ਰਹੇ ਆਪਾਂ। ਉੱਥੇ ਜਾ ਕੇ ਲੋਕਾਂ ਦੇ ਬਿਆਨ ਸੁਣੋ।
ਲੋਕ ਤਾਂ ਕਹਿੰਦੇ ਕਿ ਵੀ ਅਕਾਲੀ ਦਲ ਨੇ ਸਾਡੇ ਲਈ ਕੀਤਾ।
ਉਹ ਸਾਡੇ ਵਰਕਰ ਕਹਿ ਰਹੇ ਆ, ਸਾਡੇ ਲੀਡਰ ਕਹਿ ਰਹੇ ਆ, ਸਾਡੇ ਹਲਕਾ ਇੰਚਾਰਜ ਕਹਿ ਰਹੇ ਆ।
ਦਿਖਾਵਾ ਕਰ ਰਹੇ ਨੇ।
ਸਭ ਦਿਖਾਵਾ ਜੀ, ਟੋਟਲ ਦਿਖਾਵਾ। 27 ਆ ਜਾਣੀ ਹੈ ਜੀ, 22 ਲੰਘ ਗਈ, 27 ਆਉਣ ਵਾਲੀ ਹੈ। ਉਹ ਤੋਂ ਬਾਅਦ 24 ਲੰਘ ਗਈ, ਵਿੱਚ ਪਾਰਲੀਮੈਂਟ ਵੀ ਲੰਘ ਗਈ।
27 ਚ ਤਾਂ ਕਹਿ ਰਹੇ ਕਿ ਵੀ ਅਕਾਲੀ ਦਲ ਕਹਿ ਰਿਹਾ
ਬਹੁਤ ਵਧੀਆ ਤਰੀਕੇ ਨਾਲ ਜੀ। ਅੱਜ ਆਪ ਦੀਆਂ 92 ਸੀਟਸ ਹੈ, ਅਕਾਲੀ ਦਲ ਦੀਆਂ 95 ਆਉਣੀਆਂ ਚਾਹੀਦੀਆਂ। ਪਰ ਆਉਣਗੀਆਂ ਕਿੱਦਾਂ? ਮੈਨੂੰ ਤਾਂ ਤਿੰਨ ਵੀ ਨਹੀਂ ਦਿਖਦੀਆਂ ਜੀ। ਕਿਸ ਤਰ੍ਹਾਂ ਆਉਣਗੇ ਦੱਸੋ? ਕੋਈ ਰੱਬ ਵੱਲੋਂ ਉੱਪਰੋਂ ਵਿਛਾੜ ਹੀ ਹੋ ਜੇ, ਲੋਕਾਂ ਦੇ ਦਿਮਾਗ 'ਚ ਇੱਕ ਸੈੱਟ ਹੀ ਕਰਦੇ ਕੁਦਰਤ ਵੀ ਤੱਕੜੀ ਤੇ ਮੋਹਰਾਂ ਲਾਉਣੀਆਂ। ਆਪਾਂ ਸਟੈਂਡ ਕਿੱਥੇ ਕਰਦੇ ਹਾਂ ਪਬਲਿਕਲੀ? ਤੁਸੀਂ ਇੱਥੋਂ ਜਾਓਗੇ, ਸਰਹੰਦ ਜਾਣਾ, ਬੱਸੀ ਦਾ 5 ਮਿੰਟ ਰੁਕਿਓ, ਬਹਾਦਰਗੜ੍ਹ ਰੁਕ ਜਿਓ, ਫਤਿਹਗੜ੍ਹ ਸਾਹਿਬ ਰੁਕ ਜਿਓ, ਲੋਕਾਂ ਦੇ ਆਮ ਪਬਲਿਕ ਦੇ ਵਿਚਾਰ ਲੈਂਦੇ ਜਾਇਓ ਵੀ ਸੁਖਬੀਰ ਸਿੰਘ ਬਾਦਲ ਦੀ ਕੀ ਦੇਣ ਆ ਪੰਜਾਬ ਨੂੰ, ਪੰਥਕ ਤੌਰ ਤੇ ਕੀ ਦੇਣਾ, ਪੋਲੀਟੀਕਲੀ ਕੀ ਦੇਣਾ, ਤੁਹਾਨੂੰ ਉਹ ਲੋਕ ਆਪੇ ਜਵਾਬ ਦੇ ਦੇਣਗੇ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you ਜੀ।
ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਤਾਂ ਇਜਾਜ਼ਤ, ਧੰਨਵਾਦ।